ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਵੈਲਵਟ ਦੇ ਰੈਡੀਮੇਡ ਸੂਟ। ਬਹੁਤ ਸੋਹਣੇ ਲੇਡੀਜ਼ ਸੂਟ ਹੋਣਗੇ, ਠੀਕ ਹੈ। ਇਹਨਾਂ ਦੇ ਉੱਪਰ ਆਪਾਂ ਕੁਝ ਤੁਹਾਨੂੰ ਡਿਸਕਾਉਂਟ ਵੀ ਦਵਾਂਗੇ ਤੇ ਸੂਟ ਵੀ ਬਹੁਤ ਸੋਹਣੇ ਨੇ, ਰੈਡੀਮੇਡ ਸੂਟ ਨੇ, ਇਸ ਕਰਕੇ ਮੈਂ ਨਾਲ ਦੀ ਨਾਲ ਤੁਹਾਨੂੰ ਮੇਜ਼ਰਮੈਂਟ ਕਰਕੇ ਦਵਾਂਗੀ ਤੇ ਇਹਨਾਂ ਦੀ ਕੋਈ ਰਿਟਰਨ ਪਾਲਿਸੀ ਨਹੀਂ ਹੋਏਗੀ, ਕਿਉਂਕਿ ਸੀਜ਼ਨ ਆਫ ਦਾ ਕਰਕੇ ਹੀ ਆਪਾਂ ਇਹਨਾਂ ਤੇ ਡਿਸਕਾਉਂਟ ਕੀਤਾ ਹੋਇਆ ਹੈ, ਠੀਕ ਹੈ। ਤੇ ਇਹਨਾਂ ਨੂੰ ਰਿਟਰਨ ਨਹੀਂ ਲਿਆ ਜਾਏਗਾ। ਤੁਸੀਂ ਆਪਣਾ ਸਾਈਜ਼ ਚੰਗੀ ਤਰ੍ਹਾਂ ਇਨਫੋਰਮੇਸ਼ਨ ਲੈਣੀ ਹੈ ਕਿ ਤੁਹਾਡਾ ਸਾਈਜ਼ ਕਿਵੇਂ ਦਾ ਹੈ, ਤੁਹਾਨੂੰ ਆ ਜਾਏਗਾ ਜਾਂ ਨਹੀਂ ਆ ਜਾਏਗਾ। ਆਪਣੀ ਪਿਕ ਵੀ ਸ਼ੇਅਰ ਕਰ ਸਕਦੇ ਹੋ, ਠੀਕ ਹੈ। ਤੇ ਫਿਰ ਹੀ ਤੁਸੀਂ ਇਹਨਾਂ ਸੂਟਾਂ ਨੂੰ ਲੈਣਾ ਹੈ, ਅਦਰਵਾਈਜ਼ ਤੁਹਾਨੂੰ ਆਏ ਜਾਂ ਨਾ ਆਏ, ਇਹਦੀ ਵਾਪਸੀ ਨਹੀਂ ਹੋਏਗੀ, ਠੀਕ ਹੈ। ਸੂਟਾਂ ਦਾ ਮਾਪ ਵਗੈਰਾ ਮੈਂ ਤੁਹਾਨੂੰ ਕਰਕੇ ਦੱਸੂੰਗੀ, ਠੀਕ ਹੈ। 850 ਦਾ ਇੱਕ ਸੂਟ ਹੋਏਗਾ ਵਿਦ ਸ਼ਿਪਿੰਗ। 950 ਚ, 1000 ਚ ਮੈਂ ਸੇਲ ਕੀਤੇ ਹੋਏ ਆ। 850 ਚ ਇੱਕ ਸੂਟ ਮਿਲੇਗਾ, ਦੋ ਸੂਟ ਲਓਗੇ 1600 ਚ ਮਿਲਣਗੇ, ਠੀਕ ਹੈ। ਤੇ ਨਾਪ ਮੈਂ ਤੁਹਾਨੂੰ ਦੱਸਾਂਗੀ, ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਨਾ, ਧਿਆਨ ਨਾਲ ਦੇਖਣਾ, ਕਾਹਲੀ ਨਾ ਕਰਿਆ ਕਰੋ ਆਰਡਰ ਕਰਨ ਲੱਗੇ ਵੀ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਪਹਿਲਾਂ ਉਹਨੂੰ ਚੈੱਕ ਕਰਿਆ ਕਰੋ ਕਿ ਉਹ ਪੀਸ ਤੁਹਾਨੂੰ ਆਏਗਾ ਵੀ। ਕੋਟੀਆਂ ਦੇ ਮਾਮਲੇ 'ਚ ਇਦਾਂ ਬਹੁਤ ਹੁੰਦਾ, ਕੋਟੀਆਂ ਆਪਾਂ ਬਹੁਤ ਸੇਲ ਕੀਤੀਆਂ, ਪਰ ਹਰੇਕ ਭੈਣ ਨੂੰ ਕਾਹਲੀ ਹੁੰਦੀ ਹੈ ਕਿ ਹਾਂ ਮੈਨੂੰ ਆ ਜਾਏਗਾ, ਮੈਨੂੰ ਆ ਜਾਏਗਾ, ਕੋਈ ਗੱਲ ਨਹੀਂ, ਪਹਿਲਾਂ ਉਹੀ ਹੁੰਦਾ। ਫਿਰ ਬਾਅਦ ਵਿੱਚ ਜਦੋਂ ਆਉਂਦਾ ਨਹੀਂ, ਫਿਰ ਕਹਿੰਦੇ ਦੀਦੀ ਲੈ ਤੁਸੀਂ ਸਾਡਾ ਨਾਪ ਨਹੀਂ ਸੇਮ ਭੇਜਿਆ, ਹੁਣ ਛੋਟਾ ਭੇਜ ਦਿੱਤਾ। ਜੋ ਨਾਪ ਹੁੰਦਾ ਮੈਂ ਉਹੀ ਨਾਪ ਭੇਜਦੀ ਹਾਂ। ਹੁਣ ਵੀ ਮੈਂ ਤੁਹਾਨੂੰ ਦੱਸੂੰਗੀ ਕਿ ਇਹਨਾਂ ਦੇ ਕੀ ਕੀ ਮਾਪ ਆ, ਧਿਆਨ ਨਾਲ ਸੁਣਨਾ, ਫਿਰ ਤੁਸੀਂ ਲੈਣਾ, ਮੈਂ ਰਿਟਰਨ ਨਹੀਂ ਲੈਣਾ ਸੂਟ। ਓਕੇ ਜੀ, ਕਿਉਂਕਿ ਸੀਜ਼ਨ ਨਿਕਲ ਗਿਆ ਹੈ, ਅਗਰ ਰਿਟਰਨ ਲਾਉਂਗੀ ਫਿਰ ਮੈਂ ਪੈਸੇ ਤੇ ਕੱਟਣੇ ਹੀ ਹੁੰਦੇ ਆ ਸ਼ਿਪਿੰਗ ਦੇ, ਫਿਰ ਤੁਸੀਂ ਕਹਿੰਦੇ ਪੈਸੇ ਕਿਉਂ ਕੱਟਦੀ ਆ? ਠੀਕ ਹੈ, ਤੇ ਪੈਸੇ ਤੇ ਕੱਟਾਂਗੇ ਹੀ। ਲਓ ਜੀ, ਇਹਦੀ 40 ਇੰਚ, 41 ਇੰਚ ਲੰਬਾਈ ਆ, ਠੀਕ ਹੈ। ਤੇ ਇਹਦਾ ਹੁਣ ਤੁਹਾਨੂੰ ਮੈਂ ਦੱਸਦੀ ਬ੍ਰੈਸਟ ਸਾਈਜ਼। ਬ੍ਰੈਸਟ ਸਾਈਜ਼ ਇਹਦਾ ਹੈਗਾ ਜੇ 20.5, 21, 21 ਇੰਚ ਇਹਦਾ ਬ੍ਰੈਸਟ ਸਾਈਜ਼ ਆ। ਸਟਿਚ ਕਰਕੇ ਇਹ 22 ਵਾਲੇ ਨੂੰ ਵੀ ਆ ਜਾਊਗੀ, ਠੀਕ ਹੈ। ਤੇ ਹਿਪ ਸਾਈਜ਼ ਦੱਸਦੀ ਤੁਹਾਨੂੰ ਮੈਂ ਇਹਦਾ। ਹਿਪ ਸਾਈਜ਼ ਇਹਦਾ ਹੈਗਾ 21 ਐਂਡ ਹਾਫ, 21.5, ਠੀਕ ਹੈ। ਬਾਜੂ ਵਗੈਰਾ ਇਹਦੀਆਂ ਆਣਗੀਆਂ 20.5 ਇੰਚ। ਤੀਰਾ ਦੱਸੂੰਗੀ ਮਿਣ ਕੇ ਮੈਂ ਤੁਹਾਨੂੰ ਪਿੱਛੇ ਮੋਢਿਆਂ ਤੋਂ 16 ਇੰਚ। ਬਾਕੀ ਇਹ ਸਟ੍ਰੈਚੇਬਲ ਕੱਪੜਾ ਹੈ। ਇਹ ਵਾਲਾ ਜਿਹੜਾ ਮਾਪ ਹੈ, ਇਹ ਪਰਫੈਕਟ ਮੈਨੂੰ ਆ ਜਾਊਗਾ। ਮੈਂ ਤੁਹਾਨੂੰ ਵੇਅਰ ਕਰਕੇ ਵੀ ਦਿਖਾ ਦਿੰਨੀ ਆ, ਠੀਕ ਹੈ। Please wait. ਲਓ ਜੀ, ਆਪਾਂ ਸੂਟ ਦੇ ਉੱਪਰੋਂ ਸੂਟ ਪਾਇਆ ਹੋਇਆ ਹੈ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਜੇ ਕਿੰਨੀ ਸੋਹਣੀ ਫਿਟਿੰਗ ਆਈ ਹੈ ਸੂਟ ਦੀ। ਮਤਲਬ ਮੇਰਾ ਪਰਫੈਕਟ ਨਾਪ ਆ, ਜਿਵੇਂ ਲੂਜ਼ ਲੂਜ਼ ਆਪਾਂ ਕਹਿ ਸਕਦੇ ਨਾ, ਪਾਕਿਸਤਾਨੀ ਫਿਟਿੰਗ ਵਾਲਾ ਸੂਟ ਹੈ, ਬਹੁਤ ਸੋਹਣਾ। ਕਮਰ ਤੋਂ ਵੀ ਥੋੜਾ ਲੂਜ਼ ਔਰ ਬ੍ਰੈਸਟ ਤੋਂ ਵੀ ਠੀਕ ਹੈ, ਮੈਨੂੰ ਬਹੁਤ ਵਧੀਆ ਫਿਟਿੰਗ ਹੈ, ਹਿਪ ਤੋਂ ਵੀ ਮੈਨੂੰ ਬਹੁਤ ਵਧੀਆ, ਤੁਸੀਂ ਦੇਖ ਸਕਦੇ ਜੇ। ਤੇ ਮੇਰੀ ਸਾਈਜ਼ ਦੀ ਫਿਟਿੰਗ ਵਾਲਿਆਂ ਨੂੰ ਇਹ ਬਿਲਕੁਲ ਸੈੱਟ ਆਏਗਾ, ਯਾਨੀ ਕਿ ਐਕਸਲ ਸਾਈਜ਼ ਵਾਲਿਆਂ ਨੂੰ ਇਹ ਬਿਲਕੁਲ ਪਰਫੈਕਟ ਆਏਗਾ। ਹੁਣ ਮੈਂ ਤੁਹਾਨੂੰ ਦੱਸਦੀ ਆ ਇਹਦਾ ਪੈਂਟ ਦਾ ਮੇਜ਼ਰਮੈਂਟ।
ਠੀਕ ਹੈ। ਪੈਂਟ ਆਏਗੀ ਜੀ ਇਹਦੀ ਲੰਬਾਈ 36, ਬਿਲਕੁਲ ਮੇਰੇ ਸਾਈਜ਼ ਦਾ ਹੀ ਹੈ, 36, 37 ਮੇਰੀ ਵੀ ਆ। ਤੇ ਚੌੜਾਈ ਆਏਗੀ ਇਹਦੀ ਪੱਟ ਦੀ, ਇਹ ਲੋ, 11.5 ਇੰਚ ਆਏਗੀ। ਤੇ ਇਹ ਲੋ ਜੀ, ਠੀਕ ਹੈ, ਇਹ ਸਾਈਜ਼ ਆ ਇਹਦਾ, ਠੀਕ ਹੈ। ਇਹ ਮੈਨੂੰ ਆ ਜਾਏਗਾ, ਪਰਫੈਕਟ ਮੈਚ ਹੋਏਗਾ ਮੇਰੇ ਨਾਪ ਦੇ ਨਾਲ ਇਹਦਾ। ਐਕਸਲ ਸਾਈਜ਼ ਵਾਲੇ ਨੂੰ ਆਏ, ਤੁਸੀਂ ਇੱਕ ਨੰਬਰ ਵੱਡਾ ਲੈ ਸਕਦੇ ਹੋ, ਜਿਸ ਤਰ੍ਹਾਂ ਮਤਲਬ ਐਲ ਆਉਂਦਾ ਤੁਹਾਨੂੰ, ਤੁਸੀਂ ਐਕਸਲ ਲੈ ਸਕਦੇ ਹੋ, ਠੀਕ ਹੈ। ਨਾਲ ਇਹਦੇ ਸਟਾਲ ਆਏਗਾ। 850 ਦਾ ਇੱਕ ਸੂਟ ਤੁਹਾਨੂੰ ਮਿਲੇਗਾ ਤੇ 1600 ਦੇ ਦੋ ਮਿਲਣਗੇ। ਨੈਕਸਟ ਆ ਗਿਆ ਬਲੈਕ ਕਲਰ। ਫਟਾਫਟ ਵੀਡੀਓ ਦਿਖਾਉਣੀ ਹੈ ਮੈਂ ਤੁਹਾਨੂੰ। ਇਹ ਵੀ ਪਰਫੈਕਟ ਮੇਰਾ ਹੀ ਮਾਪ ਆ। ਇਹ ਲੋ ਜੀ, ਲਓ, ਮੈਂ ਤੁਹਾਨੂੰ ਦਿਖਾਉਣੀ। ਲੈਂਥ ਵਗੈਰਾ ਦਾ ਤੇ ਕੋਈ ਇਸ਼ੂ ਆਣਾ ਹੀ ਨਹੀਂ, ਲੈਂਥ ਤੇ ਜਿੰਨੀ ਹੈਗੀ ਓਨੀ ਰਹਿਣੀ ਆ। ਮੈਂ ਤੁਹਾਨੂੰ ਬ੍ਰੈਸਟ ਦਾ ਨਾਪ ਦਿੰਨੀ ਆ। ਸੇਮ ਮਾਪ ਇਹੀ ਹੈ ਜਿਹੜਾ ਮੈਂ ਪਾਇਆ ਹੋਇਆ, ਐਕਸਲ ਸਾਈਜ਼, ਠੀਕ ਹੈ। ਐਲ ਵਾਲੇ ਤੁਸੀਂ ਲੈ ਸਕਦੇ ਹੋ ਅਗਰ ਤੁਹਾਨੂੰ ਜ਼ਿਆਦਾ ਲੱਗਦਾ। ਜੇ ਤੁਸੀਂ ਮੇਰੇ ਵਾਂਗੂ ਆ, 21 ਬ੍ਰੈਸਟ, 16 ਕਮਰ, ਠੀਕ ਹੈ, 16 17 ਕਮਰ ਵਾਲੇ ਨੂੰ ਵੀ ਆ ਜਾਏਗਾ। 21 ਹਿੱਪ, 20.5, 21 ਹਿੱਪ ਵਾਲੇ ਨੂੰ ਆ ਜਾਏਗਾ। ਕਲਰ ਆ ਗਿਆ ਬਲੈਕ, ਠੀਕ ਹੈ। ਪ੍ਰਾਈਸ ਲੱਗੇਗਾ 850 ਦਾ ਇੱਕ, ਠੀਕ ਹੈ। ਨੈਕਸਟ, ਇਹ ਸਾਰੇ ਤਕਰੀਬਨ ਮਾਪ ਨਾ ਮੀਡੀਅਮ ਜਿਹੇ ਮਾਪ ਆ, ਇਸੇ ਮਾਪ ਦਾ ਹੀ ਸੂਟ ਆਏਗਾ ਜਿਹੜਾ ਕਿ ਮੇਰਾ ਮਾਪ ਆ। ਐਲ ਤੇ ਐਕਸਲ ਵਾਲੇ ਨੂੰ ਆ ਜਾਏਗਾ। ਮੈਂ ਡਬਲ ਐਕਸਲ ਕਹਿਣਾ ਹੀ ਨਹੀਂ ਆ, ਕਿਉਂਕਿ ਫਿਰ ਕਹਿ ਦਿੰਦੇ ਡਬਲ ਐਕਸਲ ਵਾਲੇ ਨੂੰ ਵੀ ਆਏਗਾ। ਐਲ ਤੇ ਐਕਸਲ ਵਾਲੇ ਨੂੰ ਆਏਗਾ। ਪੈਂਟ ਵਗੈਰਾ ਵੀ ਸਟ੍ਰੈਚੇਬਲ ਨੇ। ਇਹ ਲੋ ਜੀ, ਠੀਕ ਹੈ। ਨਾਲ ਸਟਾਲ ਵੀ ਆਏਗਾ। 850 ਦਾ ਇੱਕ ਸੂਟ ਆਏਗਾ ਤੇ 1200 ਦੇ ਦੋ ਆਉਣਗੇ। ਕਲਰ ਬਹੁਤ ਪਿਆਰਾ ਆਊਗਾ, ਕਾਫੀ ਕਲਰ। ਲਓ ਜੀ, ਇਹ ਸਾਈਜ਼ ਮੈਨੂੰ ਥੋੜਾ ਜਿਹਾ ਛੋਟਾ ਲੱਗ ਰਿਹਾ। ਕਾਫੀ ਕਲਰ ਸਾਈਜ਼ ਛੋਟਾ ਹੈ ਥੋੜਾ, ਐਲ ਸਾਈਜ਼ ਵਾਲੇ ਨੂੰ ਆ ਜਾਏਗਾ। ਇਹਦਾ ਆਪਾਂ ਫਿਟਿੰਗ ਸਾਈਜ਼ ਤੁਹਾਨੂੰ ਮਿਣ ਕੇ ਦੱਸਦੇ ਆਂ। ਲਓ ਜੀ, ਮੈਨੂੰ ਤੇ ਪਿੰਕ ਕਲਰ ਇੰਨਾ ਸੋਹਣਾ ਲੱਗਦਾ ਪਿਆ ਨਾ ਜਿਹੜਾ ਮੈਂ ਪਾਇਆ ਹੈ। ਨਹੀਂ ਜੀ, ਇੰਨਾ ਹੀ ਹੈ ਸਾਈਜ਼ ਜਿੰਨਾ ਮੈਂ ਪਾਇਆ ਹੋਇਆ, ਠੀਕ ਹੈ, ਇੰਨਾ ਹੀ ਸਾਈਜ਼ ਆ ਤੇ ਕਾਫੀ ਕਲਰ ਆ ਗਿਆ, ਠੀਕ ਹੈ। ਇਹ ਲੋ, ਬਹੁਤ ਸੋਹਣਾ ਕਾਫੀ ਕਲਰ ਆ। ਜੇ ਤੁਸੀਂ ਕਹੋਗੇ ਮੈਂ ਕੋਈ ਹੋਰ ਵੀ ਪਾ ਕੇ ਦਿਖਾ ਦੂੰਗੀ। ਲਓ ਜੀ, 850 ਪ੍ਰਾਈਸ ਰਹੇਗਾ ਇੱਕ ਪੀਸ ਦਾ। ਲਓ ਜੀ, ਯੈਲੋ ਕਲਰ ਬਹੁਤ ਸੋਹਣਾ ਪੀਸ ਆ, ਜਿਹੜਾ ਮੈਂ ਪਾਇਆ ਸੇਮ ਇਹਦੇ ਨਾਲ ਦਾ ਹੀ ਆ, ਸਰਵੋਸਕੀ ਵਾਲਾ ਡਿਜ਼ਾਈਨ। ਇਹਦੀਆਂ ਚਾਕਾਂ ਤੇ ਵੀ ਸਰਵੋਸਕੀ ਦਾ ਡਿਜ਼ਾਈਨ ਆ ਜਿਹੜਾ ਮੈਂ ਪਾਇਆ ਹੋਇਆ। ਤੇ ਇਹ ਆਏਗਾ ਇਹਦਾ ਯੈਲੋ ਕਲਰ, ਬਹੁਤ ਹੀ ਖੂਬਸੂਰਤ ਜਿਹਾ ਕਲਰ ਆ। ਇਹ ਲੋ, ਐਕਸਲ ਤੇ ਐਲ ਵਾਲੇ ਨੂੰ ਆਏਗਾ, ਵੱਡੇ ਸਾਈਜ਼ ਨਹੀਂ ਹੈ। ਫੋਨ ਦੇਖ ਸੀ। ਇਹ ਲੋ, ਇਹ ਵੀ ਐਕਸਲ ਸਾਈਜ਼ ਵਾਲੇ ਨੂੰ ਆਏਗਾ, ਗ੍ਰੇ ਕਲਰ ਹੈ, ਬਹੁਤ ਪਿਆਰਾ ਜਿਹਾ ਪੀਸ ਹੈ, ਸਰਵੋਸਕੀ ਦਾ ਡਿਜ਼ਾਈਨ ਉੱਪਰ ਬਣੇ ਹੋਏ ਨੇ। ਇਹ ਲੋ ਜੀ, ਠੀਕ ਹੈ, ਸਰਵੋਸਕੀ ਡਿਜ਼ਾਈਨ ਉੱਪਰ ਬਣੇ ਹੋਏ ਆ, ਉਹਨਾਂ ਨਾਲ ਸੋਹਣਾ ਲੱਗਦਾ ਹੈ। ਤੇ ਸਟਾਲ ਤੁਹਾਨੂੰ ਮਿਲਣਗੇ ਇਹਨਾਂ ਦੇ ਨਾਲ। ਇਹ ਲੋ ਜੀ, ਸਟ੍ਰੈਚੇਬਲ ਪੀਸ ਨੇ, ਠੀਕ ਹੈ, ਆਪਣੇ ਹਿਸਾਬ ਨਾਲ ਲੈ ਲੈਣਾ। ਐਕਸਲ, ਡਬਲ ਐਕਸਲ ਵਾਲੇ ਨੂੰ ਨਹੀਂ ਆਏਗਾ।
ਲਓ ਜੀ, ਇਹ ਜਿਹੜਾ ਮੈਂ ਪਾਇਆ ਹੋਇਆ ਸੇਮ ਉਹੀ ਡਿਜ਼ਾਈਨ ਆ, ਕਲਰ ਬਹੁਤ ਸੋਹਣਾ ਹੈ, ਕਾਪਰ ਸ਼ੇਡ ਆ। ਇਹ ਲਓ ਜੀ, ਚਾਕਾਂ ਤੇ ਵੀ ਤੁਹਾਨੂੰ ਮਿਲੇਗਾ। XL size ਆ, ਮੇਰੀ ਫਿਟਿੰਗ ਦੇ ਹਿਸਾਬ ਨਾਲ ਸੈੱਟ ਆ ਜਾਏਗਾ ਸਾਰਿਆਂ ਨੂੰ। L ਤੇ XL ਵਾਲੇ ਲੈ ਸਕਦੇ, ਜਿਨ੍ਹਾਂ ਨੂੰ ਲੂਜ਼ ਹੋਏਗਾ ਉਹ ਟਾਈਟ ਕਰ ਸਕਦੇ, ਜਿਨ੍ਹਾਂ ਨੂੰ ਟਾਈਟ ਹੋਏਗਾ ਫਿਰ ਮੁਸ਼ਕਲ ਹੋ ਜਾਂਦੀ ਹੈ। ਡਬਲ XL ਵਾਲੇ ਨੂੰ ਨਹੀਂ ਆਏਗਾ। ਕਲਰ ਦਿਖਾ ਰਹੀ ਹਾਂ ਤੁਹਾਨੂੰ, ਕਲਰ ਦੇਖਦੇ ਜਾਓ। ਲਓ ਜੀ, ਫੇਰ ਆ ਗਿਆ ਅਗਲਾ ਕਲਰ, ਬਹੁਤ ਸੋਹਣਾ ਜਿਹਾ ਕਲਰ ਆ। ਆ ਲਓ, ਠੀਕ ਹੈ, ਪੀਚੀ ਪਿੰਕ ਜਿਹਾ ਕਲਰ ਆ ਗਿਆ, ਬਹੁਤ ਪਿਆਰਾ ਸਰਵੋਸਕੀ ਵਾਲਾ ਡਿਜ਼ਾਈਨ ਆ। ਪ੍ਰਾਈਸ ਸੇਮ ਰਹੂਗਾ, ਪੈਂਟ ਪਲਾਜ਼ੋ ਵਗੈਰਾ ਸਾਰਾ ਕੁਝ ਸੇਮ ਰਹੇਗਾ। ਔਰ <laughs> ਠੀਕ ਹੈ, 850 ਪ੍ਰਾਈਸ ਰਹੇਗਾ, 1600 ਦੇ ਦੋ ਰਹਿਣਗੇ। ਇੱਕ ਬੀਬੀ ਨੇ ਮੈਸੇਜ ਕੀਤਾ ਸੀਗਾ, ਮੇਰੀ ਭੈਣ ਨੇ, ਰਿਸਪੈਕਟਫੁਲ ਮੇਰੇ ਸਾਰੇ ਤੁਸੀਂ ਸਾਈਜ਼ ਸਾਈਜ਼ ਬਹੁਤ ਕਰਦੇ ਆ ਤੁਸੀਂ, ਹਨਾ? ਕੀ ਕਰੀਏ ਫਿਰ, ਸਾਈਜ਼ ਦੱਸਣਾ ਹੀ ਪੈਂਦਾ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਡਿਜ਼ਾਈਨ, ਸਾਈਜ਼ ਸੇਮ ਆਏਗਾ, 20, 21, 21, 22 ਬ੍ਰੈਸਟ ਵਾਲੇ ਨੂੰ ਆ ਜਾਏਗਾ। ਹੁਣ ਕਈਆਂ ਦੇ ਦੇਖੋ ਪੇਟ ਵੀ ਜ਼ਿਆਦਾ ਹੁੰਦੇ ਆ, ਆਪਣਾ ਆਪਣਾ ਬਾਡੀ ਦਾ ਨਾਪ ਹੁੰਦਾ, ਕਿਸੇ ਦੀ ਇਹ ਚੀਜ਼ ਭਾਰੀ ਹੁੰਦੀ, ਕਿਸੇ ਦੀ ਇਹ ਚੀਜ਼ ਭਾਰੀ ਹੁੰਦੀ ਆ, ਤੇ ਉਸ ਹਿਸਾਬ ਨਾਲ ਤੁਸੀਂ ਥੋੜਾ ਜਿਹਾ ਦੇਖ ਲੈਣਾ। ਮੇਜ਼ਰਮੈਂਟ ਸਾਰਿਆਂ ਦਾ ਸੇਮ ਸੇਮ ਨਹੀਂ ਨਾਪ ਆਏ, ਫ੍ਰੀ ਸਾਈਜ਼ ਆ ਵੈਸੇ, ਤੇ XL ਵਾਲੇ ਨੂੰ ਆ ਜਾਏਗਾ, L ਤੇ XL ਵਾਲੇ ਨੂੰ। 1600 ਦੇ ਦੋ ਸੂਟ ਲੱਗਣਗੇ ਤੇ 850 ਦਾ ਇੱਕ ਸੂਟ ਲੱਗੇਗਾ। ਸਟਾਲ ਸਾਰਿਆਂ ਨਾਲ ਹੈਗੇ ਆ ਨਾ? ਇਹ ਲਓ, ਇਹ ਵੀ ਕਲਰ ਬਹੁਤ ਪਿਆਰਾ ਲਵੈਂਡਰ ਕਲਰ ਆ। ਇਹ ਲਓ ਜੀ, ਠੀਕ ਹੈ, ਸੇਮ ਸਾਈਜ਼ ਆ, ਲੈਂਥ ਵਗੈਰਾ ਪ੍ਰੋਪਰ ਆਊਗੀ। ਲਓ ਜੀ, ਤੇ ਰਿਟਰਨ ਨਹੀਂ ਕਰਨਾ ਇਹਨਾਂ ਦੇ ਵਿੱਚੋਂ ਕੁਝ ਵੀ, ਠੀਕ ਹੈ। ਇਹ ਲਓ ਜੀ, ਕਿਉਂਕਿ ਸੀਜ਼ਨ ਆਊਟ ਆ ਤੇ ਰਿਟਰਨ ਨਹੀਂ ਹੋਏਗਾ। ਲਓ ਜੀ, ਕਲਰ ਆ ਗਿਆ ਡਾਰਕ ਲਵੈਂਡਰ, ਬਹੁਤ ਸੋਹਣੀਆਂ ਸ਼ੇਡਾਂ ਨੇ ਤੇ ਕਲਰ ਬਹੁਤ ਸੋਹਣੇ, ਹਿੱਪ ਵਗੈਰਾ ਬਹੁਤ ਸੋਹਣੀ ਬਣੀ ਹੋਈ ਹੈ ਇਹਨਾਂ ਦੇ ਨਾਲ ਤੇ ਪਾਕਟ ਵੀ ਹੈਗੀ ਆ। ਇਹ ਲਓ ਜੀ, ਠੀਕ ਹੈ, dark lavender colour. Next colour ਆ ਗਿਆ ਜੀ ਬਲੈਕ। ਇਹ ਲਓ, ਠੀਕ ਹੈ, ਵੀ ਬਹੁਤ ਸੋਹਣਾ ਹੈ ਨਾ, ਏ ਸ਼ੇਪ ਜੀ ਬਣੇ ਹੋਏ ਆ, ਸਟਿਚਿੰਗ ਸੋਹਣੀ ਹੈ ਇਹਨਾਂ ਦੀ, ਹਿੱਪ ਤੋਂ ਮਤਲਬ ਟਾਈਟ ਨਹੀਂ ਹੋਣਗੇ। ਤੁਸੀਂ ਦੇਖੋ ਕਿੰਨੇ ਸਟ੍ਰੈਚੇਬਲ ਆ, ਪਰ ਮੈਂ ਡਬਲ XL ਵਾਲਾ ਨਾਂ ਨਹੀਂ ਲੈਣਾ, ਆ ਜਾਏਗਾ ਪਰ ਮੈਂ ਨਹੀਂ ਕਹਿਣਾ, ਫਿਰ ਕਹਿਣਾ ਦੀਦੀ ਤੁਸੀਂ ਕਿਹਾ ਸੀ ਡਬਲ XL ਨੂੰ ਆ ਜਾਏਗਾ। ਲਓ ਜੀ, ਇਹ ਵੀ ਉਹੀ ਪੀਚ ਜਿਹਾ ਕਲਰ ਆ ਗਿਆ, ਗਾਜਰੀ ਪੀਚ, ਠੀਕ ਹੈ। ਸਟਾਲ ਆਏਗਾ ਸਾਰਿਆਂ ਦੇ ਨਾਲ, ਪੈਂਟ ਪਲਾਜ਼ੋ ਆਏਗਾ ਔਰ ਸਟ੍ਰੈਚੇਬਲ ਆਏਗਾ। ਇਹ ਲਓ, ਠੀਕ ਹੈ। ਇੱਕ ਆ ਗਿਆ ਬਾਵਾ ਕਲਰ। ਲਓ ਜੀ, ਤੁਸੀਂ ਜਦੋਂ ਲੈਣਾ ਹੈ ਲੈਂਥ ਵਗੈਰਾ ਪੁੱਛ ਲੈਣਾ, ਫਿਟਿੰਗ ਵਗੈਰਾ ਪੁੱਛ ਲੈਣਾ, ਆਪਣੀ ਦੱਸ ਦੇਣਾ, ਉਸ ਹਿਸਾਬ ਨਾਲ ਤੁਸੀਂ ਕਨਫਰਮ ਕਰਨਾ ਆਪਣਾ ਆਰਡਰ। ਇਹ ਸੀਗੇ ਸਾਡੇ ਅੱਜ ਦੇ ਵੈਲਵਟ ਦੇ ਪੀਸ। ਪ੍ਰਾਈਸ ਲੱਗੇਗਾ ਜੀ 850 ਦਾ ਇੱਕ ਪੀਸ, 1600 ਦੇ ਦੋ ਪੀਸ। ਫਟਾਫਟ ਸ਼ਾਪਿੰਗ ਕਰੋ, ਠੀਕ ਹੈ। ਇਹ ਵਾਲੀਆਂ ਆਫਰਾਂ ਬਾਅਦ ਵਿੱਚ ਨਹੀਂ ਆਉਣੀਆਂ, ਨੈਕਸਟ ਟਾਈਮ ਆਏਗਾ 1000 ਪਲੱਸ ਤੱਕ ਤੁਹਾਨੂੰ ਸੂਟ ਮਿਲ ਸਕਦਾ ਇਹ ਵਾਲਾ, ਕਿਉਂਕਿ ਵੈਲਵਟ ਦਾ ਸੂਟ ਨਿੱਘਾ ਵੀ ਬਹੁਤ ਹੈ, ਸੋਹਣਾ ਵੀ ਬਹੁਤ ਹੈ। ਬਸ ਫਟਾਫਟ ਲਓ ਤੇ ਪਾਓ ਤੇ ਬਾਜ਼ਾਰ ਜਾਓ, ਠੀਕ ਹੈ ਜੀ। ਤੇ ਉਮੀਦ ਕਰਦੇ ਤੁਹਾਨੂੰ ਇਹ ਵੀ ਵੀਡੀਓ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।